ਕਿਸਾਨ ਅੰਦੋਲਨ ਦੌਰਾਨ ਜਾਨਾਂ ਵਾਰਨ ਵਾਲੇ ਕਿਸਾਨਾਂ ਦੇ ਵਾਰਸਾਂ ਅਤੇ ਆਸ਼ਰਿਤਾਂ ਨੂੰ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਦੇਣ ਤੇ ਰਣਜੀਤ ਸਿੰਘ ਸਵਰਗੀ ਜੋਗਿੰਦਰ ਸਿੰਘ ਪਿੰਡ ਡੱਲ ਦੇ ਪਰਿਵਾਰ ਨੇ ਸਰਕਾਰ ਅਤੇ ਐਮਐਲਏ ਧੁੰਨ ਸਮੇਤ ਸਮੂਹ ਕਿਸਾਨ ਜਥੇਬੰਦੀਆਂ ਦਾ ਕੀਤਾ ਧੰਨਵਾਦ। ਨੌਕਰੀ ਦਾ ਨਿਯੁਕਤੀ ਪੱਤਰ ਮਿਲਣ ਤੇ ਕੀ ਕਿਹਾ, ਤੁਸੀਂ ਵੀ ਸੁਣੋ।
ਕੀ ਨਾਂ ਵਿੱਚ?
ਰਣਜੀਤ ਸਿੰਘ।
ਪਿੰਡ?
ਪਿੰਡ ਡੱਲ।
ਹਲਕਾ?
ਖੇਮਕਰਨ।
ਤੇ ਕੀ ਕਾਰਨ ਕੀ ਸੀ ਇਹਦਾ?
ਇਹ ਡੈਡੀ ਦਿੱਲੀ ਧਰਨੇ ਤੇ ਗਿਆ ਸੀ ਤੇ ਉੱਥੇ ਡੈਥ ਹੋਈ ਡੈਡੀ ਦੀ, ਤਦ ਕਰਕੇ ਦਿੱਤੇ ਗਏ। ਸਰਕਾਰ ਵੱਲੋਂ ਮਤਲਬ ਕੀ ਹੋਇਆ, ਐਲਾਨ ਹੋਇਆ ਤੇ ਉਹਦੇ ਕਰਕੇ ਦਿੱਤੇ ਗਏ।
ਤੇ ਕਦੋਂ ਡੈਥ ਹੋਈ ਸੀ?
2021 ਚ।
ਤੇ ਫਿਰ ਨੌਕਰੀ ਤੁਹਾਨੂੰ ਹੁਣ ਮਿਲੀ ਕਿੰਨੇ ਸਾਲਾਂ ਬਾਅਦ?
3 ਸਾਲ ਬਾਅਦ।
3 ਸਾਲ ਬਾਅਦ। ਤੇ ਕਿਸ ਤਰ੍ਹਾਂ ਡੈਥ ਜਿਹੜੀ ਉੱਥੇ ਹੋਈ?
ਉਹਦੇ ਡੈਡੀ ਉੱਥੇ ਜਦੋਂ 26 ਜਨਵਰੀ ਨੂੰ ਅਥਰੂ ਗੈਸ ਸੁੱਟੇ ਗਏ 29 ਤਰੀਕ ਨੂੰ, ਤੇ ਉਦੋਂ ਬਾਅਦ ਮਤਲਬ ਗੈਸ ਦੇ ਨਾਲ ਮਤਲਬ ਜ਼ਿਆਦਾ ਚੜ੍ਹਨ ਦੇ ਨਾਲ ਡੈਥ ਹੋਈ।
ਕਿੰਨੇ ਦਿਨ ਉੱਥੇ ਧਰਨੇ ਦੇ ਵਿੱਚ ਰਹੇ?
ਉੱਥੇ ਪਹਿਲਾਂ ਵੀ ਜਾਂਦੇ ਰਹੇ ਤੇ ਉਦੋਂ 20 ਦਿਨ 25 ਹੋਏ ਜਾਂਦੇ ਨੇ।
ਹੁਣ ਜਿਹੜੀ ਜੋਬ ਤੁਹਾਨੂੰ ਮਿਲੀ ਹੈ, ਕਿੱਥੇ ਮਿਲੀ?
ਇਹ ਭਿੱਖੀਵਿੰਡ ਬਲਾਕ 'ਚ।
ਕਿੰਨੇ ਜਿਹੜੇ ਆ ਤੁਹਾਡੇ ਨਾਲ ਹੋਰ ਪਰਿਵਾਰ ਉਹਨਾਂ ਨੂੰ ਮਿਲਿਆ?
ਪੰਜ ਜਾਣੇ ਸੀ ਟੋਟਲ।
ਤੇ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ?
ਠੀਕ ਹੈ, ਚਲੋ ਸਰਕਾਰ ਨੇ ਵਧੀਆ ਕੀਤਾ ਹੈ।
ਜਦੋਂ ਅੱਜ ਤੋਂ ਪਹਿਲਾਂ ਕੁਝ ਟਾਈਮ ਪਹਿਲਾਂ ਜਿਹੜੀ ਉਹ ਕਿਹੜੀ ਸਰਕਾਰ ਸੀ?
ਕਾਂਗਰਸ ਸਰਕਾਰ।
ਤੇ ਇਹ ਜਿਹੜੀ ਨੌਕਰੀ ਆ ਫਿਰ ਉਦੋਂ ਨਹੀਂ ਮਿਲੀ ਤੁਹਾਨੂੰ?
ਨਹੀਂ, ਉਦੋਂ ਨਹੀਂ ਮਿਲੀ ਉਦੋਂ, ਕਿਉਂਕਿ ਉਹਨਾਂ ਨੇ ਵਾਅਦਾ ਹੀ ਕੀਤਾ ਸੀ ਦੇਣ ਵਾਸਤੇ ਤੇ ਉਦੋਂ ਪਤਾ ਮੁੜ ਕੇ ਵੋਟਾਂ ਆ ਗਈਆਂ ਤੇ ਨਹੀਂ ਮਿਲੀ।
ਹੁਣ ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਮਿਹਰਬਾਨੀ ਸਰਕਾਰ ਦੀ।
ਜਿਨ੍ਹਾਂ ਦੀ ਭਗਵੰਤ ਸਿੰਘ ਨੇ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਗੌਰਮੈਂਟ ਦਾ, ਸਰਦਾਰ ਮਾਨ ਸਿੰਘ ਦਾ ਤੇ ਸਰਦਾਰ ਧੁੰਨ ਸਿੰਘ ਦਾ ਵੀ, ਜਿਨ੍ਹਾਂ ਨੇ ਮਤਲਬ ਨੌਕਰੀ ਆਪਾਂ ਨੂੰ ਦਿੱਤੀ ਹੈ, ਤੇ ਨਾਲ ਜਿਹੜੇ ਕਿਸਾਨ ਯੂਨੀਅਨ ਦੇ ਬੰਦੇ ਜਾਂਦੇ ਰਹੇ ਸਾਡੇ ਨਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਹੜਾ ਪਿੰਡ?
ਡੱਲ।
ਅੱਜ ਜਿਹੜੀ ਨੌਕਰੀ ਮਿਲ ਗਈ ਬੇਟੇ ਨੂੰ ਤੇ ਕੀ ਕਹਿਣਾ ਉਹਦੇ ਬਾਰੇ?
ਉਹਦੇ ਬਾਰੇ ਕੁਛ ਨਹੀਂ ਹੋਰ ਕਹਿਣਾ ਵੀ ਧੰਨਵਾਦ ਇਹਨਾਂ ਦੇ, ਮਹਾਰਾਜ ਦੀ ਸ਼ੁਕਰ ਹੈ ਮਿਲ ਗਈ ਹੈ।
ਇਹ ਜਿਹੜੀ ਨੌਕਰੀ ਮਿਲੀ ਹੈ ਕਿਸ ਤਰ੍ਹਾਂ ਜਿਹੜੀ ਕੀ ਕਾਰਨ ਸੀ ਨੌਕਰੀ ਦਾ?
ਡੈਡੀ ਇਹਨਾਂ ਦੇ ਕਿਸਾਨੀ ਦੇ ਵਿੱਚ ਵੀ ਸ਼ਹੀਦ ਹੋਏ ਆ ਤੇ ਤਾਂ ਮਿਲੀ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਬੱਲ ਤੇ ਅਸੀਂ ਹਲਕਾ ਖੇਮਕਰਨ ਦੇ ਰਹਿਣ ਵਾਲੇ ਹਾਂ ਤੇ ਅਸੀਂ ਮਾਨ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹਨਾਂ ਕਿਸਾਨ ਪਰਿਵਾਰਾਂ ਦੀ ਬਹੁਤ ਨੇੜਿਓਂ ਬਾਂਹ ਫੜੀ ਇਹਨਾਂ ਦੀ।
ਇਹਨਾਂ ਸਰਕਾਰ ਬਹੁਤ ਸਰਕਾਰਾਂ ਆਈਆਂ ਸੀ, ਆਉਂਦੀਆਂ ਰਹੀਆਂ, ਪਿੱਛੇ ਵੀ ਜਾਂਦੀਆਂ ਰਹੀਆਂ, ਕਿਸੇ ਸਰਕਾਰ ਨੇ ਇਦਾਂ ਦਾ ਕੋਈ ਮਤਲਬ ਕਾਨੂੰਨ ਨਹੀਂ ਹੈਗਾ ਕਿ ਇਸ ਤਰ੍ਹਾਂ ਕਿਸੇ ਨੂੰ ਨੌਕਰੀ ਮਿਲ ਜਾਣੀ। ਇਹ ਪਰਿਵਾਰ ਬਹੁਤ ਪੀੜਤ ਪਰਿਵਾਰ ਸੀ। 2021 ਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਧਰਨੇ ਦੇ ਵਿੱਚ, ਲਗਾਤਾਰ ਧਰਨੇ ਦੇ ਵਿੱਚ ਰਹਿੰਦੇ ਰਹੇ। ਚਲੋ 29 ਜਨਵਰੀ ਨੂੰ ਉਹਨਾਂ ਦੇ ਉੱਤੇ ਅੱਥਰੂ ਗੈਸ ਦਾ ਹਮਲਾ ਹੋਇਆ, ਉਸ ਦੇ ਨਾਲ ਉਹਨਾਂ ਨੂੰ ਸਾਹ ਦੀ ਪ੍ਰੋਬਲਮ ਦੇ ਹੋਣ ਕਾਰਨ ਉਹਨਾਂ ਦੀ ਡੈਥ ਹੋ ਗਈ। ਉਦੋਂ 3 ਸਾਲ ਬਾਅਦ ਚ ਮਾਨ ਸਰਕਾਰ ਨੇ ਤੇ ਸਰਦਾਰ ਸਰਵਣ ਸਿੰਘ ਧੁੰਨ ਜੀ ਐਮਐਲਏ ਸਾਹਿਬ, ਉਹਨਾਂ ਦੀ ਬਦੌਲਤ ਇਸ ਪਰਿਵਾਰ ਨੂੰ ਨੌਕਰੀ ਮਿਲੀ ਹੈ ਤੇ ਇਹਨਾਂ ਦੇ ਨਾਲ ਨਾਲ 5 ਪਰਿਵਾਰ ਹਲਕਾ ਤਰਨ ਖੇਮਕਰਨ ਦੇ ਪਰਿਵਾਰਾਂ ਨੂੰ ਮਤਲਬ ਨੌਕਰੀਆਂ ਮਿਲ ਚੁੱਕੀਆਂ ਜੀ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਸਰਕਾਰ ਦਾ।